ਅੱਜ ਆਪਾਂ ਬਣਾਵਾਂਗੇ ਔਲੇ ਤੇ ਮਿਰਚਾਂ ਦਾ ਆਚਾਰ ਬਹੁਤ ਹੀ ਸੌਖੇ ਤਰੀਕੇ ਨਾਲ। ਸਭ ਤੋਂ ਪਹਿਲਾਂ ਔਲੇ ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਤੇ ਚੰਗੀ ਤਰ੍ਹਾਂ ਸੁਕਾ ਲੈਣਾ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਮਿਰਚਾਂ ਦੇ ਡੰਡੀਆਂ ਲਾਹ ਕੇ ਇਹਨਾਂ ਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਲੈਣਾ। ਛੋਟੇ ਪੀਸ ਕਰਕੇ ਫਿਰ ਵਿਚਾਲੋਂ ਚੀਰਾ ਦੇ ਕੇ ਕੱਟ ਲੈਣਾ। ਅੱਜ ਆਪਾਂ ਫਰਾਈ ਕਰਕੇ ਅਚਾਰ ਬਣਾਵਾਂਗੇ, ਜੋ ਬਹੁਤ ਹੀ ਜਲਦੀ ਤਿਆਰ ਹੋ ਜਾਂਦਾ ਹੈ ਤੇ ਬਹੁਤ ਹੀ ਟੇਸਟੀ ਬਣਦਾ ਹੈ। ਅਚਾਰ ਵਾਸਤੇ ਆਪਾਂ 250 ਗ੍ਰਾਮ ਔਲੇ ਲਏ ਆ, ਉਨੀਆਂ ਕੁ ਮਿਰਚਾਂ ਲਈਆਂ, ਤਾਂ ਮਿਕਸ ਅਚਾਰ ਬਣਾਵਾਂਗੇ। ਹੁਣ ਆਪਾਂ ਮਿਰਚਾਂ ਵੀ ਕੱਟ ਲਈਆਂ। ਇਸ ਤੋਂ ਬਾਅਦ ਆਪਾਂ ਮਸਾਲੇ ਰੋਸਟ ਕਰਾਂਗੇ। ਇਹਦੇ ਵਾਸਤੇ ਆਪਾਂ ਇੱਕ ਚਮਚਾ ਸੌਂਫ ਲਵਾਂਗੇ, ਇੱਕ ਚਮਚਾ ਜੀਰਾ, ਇੱਕ ਚਮਚਾ ਰਾਈ ਤੇ ਅੱਧਾ ਕੁ ਚਮਚ ਮੇਥੇ ਲਵਾਂਗੇ। ਇਹਨਾਂ ਨੂੰ ਥੋੜ੍ਹਾ ਰੋਸਟ ਕਰ ਲਾਂਗੇ ਆਪਾਂ। ਰੋਸਟ ਕਰਕੇ ਫਿਰ ਦਰਦਰਾ ਜਿਹਾ ਪੀਸ ਲਾਂਗੇ। ਹੁਣ ਆਪਾਂ ਹਲਕੇ ਜਿਹੇ ਸੇਕ 'ਤੇ ਇਹਨਾਂ ਨੂੰ ਪਹਿਲਾਂ ਰੋਸਟ ਕਰਦੇ ਹਾਂ। ਬਿਲਕੁਲ ਹਲਕੇ ਸੇਕ 'ਤੇ ਕਰਨਾ। ਸੌਂਫ ਪਹਿਲਾਂ ਹੀ ਪੀਸੀ ਹੋਈ ਹੈ, ਇਸ ਕਰਕੇ ਸੌਂਫ ਨਹੀਂ ਪਾਵਾਂਗੇ। ਦੂਸਰੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਕੇ ਆਪਾਂ ਫਿਰ ਦਰਦਰਾ ਪੀਸ ਲਾਂਗੇ। ਇਸ ਤਰ੍ਹਾਂ ਮਸਾਲਿਆਂ ਦਾ ਸਵਾਦ ਬਹੁਤ ਟੇਸਟੀ ਬਣਦਾ ਅਚਾਰ। ਹੁਣ ਆਪਾਂ ਮਸਾਲੇ ਕੱਢ ਲਏ। ਹੁਣ ਇੱਕ ਕੜਛੀ ਤੇਲ ਪਾਵਾਂਗੇ, ਸਰ੍ਹੋਂ ਦਾ ਤੇਲ। ਜਦੋਂ ਤੇਲ ਗਰਮ ਹੋ ਗਿਆ ਤਾਂ ਇਸ ਤੋਂ ਬਾਅਦ ਆਪਾਂ ਔਲੇ ਵਿੱਚ ਪਾਵਾਂਗੇ। ਔਲਿਆਂ ਨੂੰ ਵੀ ਆਪਾਂ ਬਿਲਕੁਲ ਸੇਕ 'ਤੇ ਪਕਾਉਣਾ ਤਾਂ ਕਿ ਅੰਦਰ ਤੀਕਰ ਵਧੀਆ ਪੱਕ ਜਾਣ।
ਸਾਰੇ ਔਲੇ ਪਾ ਕੇ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹਿਣਾ ਤਾਂ ਜੋ ਸਾਰੇ ਪਾਸੇ ਤੋਂ ਪੱਕ ਜਾਣ। ਇਸ ਤਰ੍ਹਾਂ ਹਲਕੇ ਸੇਕ 'ਤੇ ਬਹੁਤ ਵਧੀਆ ਅਚਾਰ ਤਿਆਰ ਹੋ ਜਾਂਦਾ ਅਤੇ ਬਿਲਕੁਲ ਖਰਾਬ ਨਹੀਂ ਹੁੰਦਾ। ਜਦੋਂ ਔਲੇ ਅੱਧੇ ਕੁ ਪੱਕ ਗਏ ਤਾਂ ਆਪਾਂ ਉਸ ਤੋਂ ਬਾਅਦ ਵਿੱਚ ਮਿਰਚਾਂ ਪਾਵਾਂਗੇ। ਹੁਣ ਔਲੇ ਤਕਰੀਬਨ ਅੱਧੇ ਕੁ ਪੱਕ ਚੁੱਕੇ ਹੈ। ਹੁਣ ਇਹਨਾਂ 'ਚ ਮਿਰਚਾਂ ਮਿਕਸ ਕਰ ਦਿਆਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਉਸੇ ਤਰ੍ਹਾਂ ਹਲਕੇ ਸੇਕ 'ਤੇ ਰੱਖਣਾ ਆਪਾਂ। ਹੁਣ ਆਪਾਂ ਅਚਾਰ ਦੇ ਵਿੱਚ ਮਸਾਲੇ ਪਾਵਾਂਗੇ, ਨਮਕ ਮਿਰਚ ਪਾਵਾਂਗੇ। 2 ਚਮਚ ਨਮਕ ਦੇ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, 1 ਚਮਚ ਹਲਦੀ ਪਾਵਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਿੱਚ। ਹੁਣ ਆਪਾਂ ਇਹਦੇ ਵਿੱਚ ਦਰਦਰਾ ਪੀਸਿਆ ਹੋਇਆ ਮਸਾਲਾ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ।
ਹੁਣ ਆਪਾਂ 2 ਮਿੰਟ ਵਾਸਤੇ ਪਕਾਵਾਂਗੇ ਅਚਾਰ ਨੂੰ ਤੇ ਅਚਾਰ ਬਿਲਕੁਲ ਤਿਆਰ ਹੈ। ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਦੋ ਤਿੰਨ ਵਾਰ ਫਿਰ ਆਪਾਂ ਗੈਸ ਬੰਦ ਕਰ ਦਾਂਗੇ ਤੇ ਅਚਾਰ ਤਿਆਰ ਹੋ ਗਿਆ। ਇਸ ਤਰ੍ਹਾਂ ਬਹੁਤ ਹੀ ਜਲਦੀ ਬਣ ਜਾਂਦਾ ਹੈ ਅਚਾਰ ਤੇ ਆਪਾਂ ਇਸ ਨੂੰ ਜਲਦੀ ਵਰਤੋਂ 'ਚ ਲਿਆ ਸਕਦੇ ਹਾਂ।